ਨਵਾਂ ਫੋਨ ਦਿੱਤਾ ਇਹਨੂੰ ਗਿਫਟ ਦੇ ਵਿੱਚ। ਖੁਸ਼ ਹੈ? ਠੀਕ ਹੈ।
ਧੜਕਣ ਤਾਂ ਆ ਗਈ।
ਧੜਕਣ ਆ ਗਈ, ਹਾਂ। ਟੈਂ ਟੈਂ। ਹਵਾ ਤਾਂ ਸਹੀ ਵਗਦੀ ਸੀ ਤੇ ਪਰ ਚੜ੍ਹਾ ਤਾ ਜਹਾਜ਼ ਤਾਂਹ ਨੂੰ, ਸਿੱਧਾ ਤਾਂਹ ਨੂੰ ਮੂੰਹ ਕਰਤਾ ਤੀਰ ਵਾਂਗੂ। ਹਾਂਜੀ ਦੋਸਤੋ, ਆਪਾਂ ਚੱਲਦੇ ਹਾਂ ਇੱਧਰ ਬੱਪਾਂ ਕੰਨੀ ਤੇ ਥੋੜ੍ਹਾ ਜਿਹਾ ਕੰਮ ਆ ਉੱਥੇ। ਇੱਕ ਤਾਂ ਉਹ ਐਲਸੀਡੀ ਖਰਾਬ ਹੋ ਗਈ, ਉਹਦਾ ਥੋੜ੍ਹਾ ਜਿਹਾ ਇਸ਼ੂ ਆ ਗਿਆ ਉਹ 'ਚ, ਉਹ ਦਿਖਾ ਕੇ ਆਉਣਾ ਹੈਗਾ। ਮੈਂ ਤੇ ਗੁਰਵਿੰਦਰ ਤੇ ਤਿੰਨੇ ਚੱਲਦੇ ਹਾਂ ਅਸੀਂ, ਉਹ ਉੱਥੇ ਖੜ੍ਹਾ ਹੈਗਾ। ਤੇ ਇੱਕ ਹੋ ਸਕਿਆ ਕੋਈ ਸੈਕਿੰਡ ਟੱਚ ਫੋਨ ਦੇਖਾਂਗੇ, ਲੋਟ ਲੱਗਿਆ ਤਾਂ ਲੈ ਲਾਂਗੇ ਤੇ ਨਹੀਂ ਦੇਖੀ ਜਾਊਗੀ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਨਾਲ। ਤੇ ਚੱਲਦੇ ਆ ਫਿਰ, ਜੇ ਕੋਈ ਲੋਟ ਆ ਗਿਆ ਤਾਂ ਲੈ ਲਾਂਗੇ, ਨਹੀਂ ਦੇਖੀ ਜਾਊਗੀ। ਐਲਸੀਡੀ ਦਾ ਮੈਨੂੰ ਐਂ ਲੱਗਦਾ ਹੋ ਸਕਦਾ ਉਹਦੇ ਬੱਲਬ ਜਿਹੇ ਮੱਚੇ ਹੋਣ ਪਿੱਛੋਂ, ਕਿਉਂਕਿ ਉਹਦੀ ਲਾਈਟ ਗਈ ਆ, ਬਾਕੀ ਰਿਪੋਰਟ ਕੰਮ ਕਰਦਾ ਉਹਦਾ ਸਾਰਾ। ਚਲੋ ਫਿਰ ਮਿਲਦੇ ਆ ਤੁਹਾਨੂੰ ਉੱਥੇ ਆ ਕੇ। ਤੇ ਆਪਣੀ ਇੱਕ ਗੰਨਾ ਦੀ ਦਿਖਾਦਾ ਤੁਹਾਨੂੰ, ਖੜ ਜਾ ਦਿਖਾਉਣਾ ਇੱਕ ਗੰਨਾ ਦੀ। ਚੰਗਾ ਹੋਏ। ਪੁਲ ਹੀ ਬੜਾ ਉੱਚਾ ਬਣਾਤਾ ਪਟੂਆਂ ਨੇ, ਇੰਨਾ ਉੱਚਾ ਪੁਲ ਇਹਦਾ ਦੀਂਹਦੀ ਨਹੀਂ। ਇੱਧਰ ਆ ਚੱਲੀ ਜਾਂਦੀ ਹੈ ਖਰੇ ਨਹਿਰ। ਪੁਲ ਬੜਾ ਉੱਚਾ ਬਣਾਤਾ, ਨਿੱਕਾ ਜਿਹਾ ਸੂਆ ਸੀ, ਪੁਲ ਐਂ ਬਣਾਤਾ ਕਿਵੇਂ ਵੱਡੇ ਨੰਗਲ ਡੈਮ ਹੁੰਦਾ ਹੈਗਾ। ਆਪਾਂ ਵੀਰ ਕੋਲ ਐਲਸੀਡੀ ਲੈ ਕੇ ਆਏ ਹਾਂ ਤੇ ਆਹ ਪਈ ਹੈ, ਤੇ ਦੇਖਦੇ ਹਾਂ ਖੋਲ੍ਹ ਕੇ ਹੁਣ ਕੀ ਬਣਦਾ ਹੈਗਾ। ਲੋਟ ਹੋ ਗਈ ਤਾਂ ਹੋ ਗਈ, ਤੇ ਨਹੀਂ ਫਿਰ ਘਰੇ ਲੈ ਜਾਵਾਂਗੇ ਚੱਕ ਕੇ। ਹਾਂਜੀ ਦੋਸਤੋ, ਇਹ ਐਲਈਡੀ ਇਦਾਂ ਦੀ ਹੁੰਦੀ ਆ ਉਹ ਵਿੱਚੋਂ। ਕਈ ਦੋਸਤਾਂ ਨੂੰ ਤਾਂ ਖੈਰ ਪਤਾ ਹੋਊਗਾ ਕਿ ਦੇਖੋਗੇ ਆਹ ਕੀ ਦਿਖਾਉਣ ਲੱਗ ਗਿਆ ਨਾ। ਤੇ ਐਲਈਡੀ ਇਹ ਬਿਮਾਰ ਹੋ ਗਈ ਕੱਲ੍ਹ, ਇਹ ਬਿਮਾਰ ਹੋ ਗਈ ਤੇ ਇਹ ਕੰਮ ਛੱਡ ਗਈ, ਇਹਦੀ ਅੱਖਾਂ ਦੀ ਰੋਸ਼ਨੀ ਵਗ ਗਈ ਤੇ ਆਪਾਂ ਇਹਦੇ ਕੋਲੋਂ, ਡਾਕਟਰ ਕੋਲੋਂ ਲੈਂਸ ਪਵਾਉਣ ਆਏ ਸੀ ਇਹਦਾ। ਬਾਕੀ ਦੇਖਦੇ ਹਾਂ ਇਹਦਾ ਕੀ ਨਿਕਲਦਾ, ਆਪਰੇਸ਼ਨ ਕਰੂਗਾ ਇਹਦਾ। ਤੇ ਆਹ ਧਰ ਰੱਖੀ ਹੈ, ਇਹਨੂੰ ਐਮਰਜੈਂਸੀ ਰੂਮ 'ਚ ਲੈ ਗਏ। ਤੇ ਇਹਦੇ ਪਾਰਟ ਰਾਹ ਖੋਲ੍ਹ ਤੇ ਇਹਦੀ, ਮੰਨ ਲਾ ਕੀ ਕਹਿੰਦੇ ਹੁੰਦੇ ਬੰਦੇ ਦਾ, ਸਰਜਰੀ।
ਸਰਜਰੀ।
ਸਰਜਰੀ ਵਾਲੇ ਪਾਰਟ ਉਹ ਖੋਲ੍ਹੀ ਜਾਂਦਾ ਉਹਦੇ। ਤੇ ਡਾਕਟਰ ਖੜ੍ਹੇ ਨੇ ਤੇ ਦੇਖਦੇ ਆ। ਆਹ ਇਹਦੇ ਕੰਨ ਹੈ, ਸਪੀਕਰ ਇਹਦੇ। ਆਹ ਸੈੱਲ ਉਹ ਇਹਦੇ ਵਿੱਚ ਹਨਾ, ਵੱਡੇ ਵੱਡੇ। ਊਂ ਖੈਰ ਹੋਰ ਆ ਕੁਛ ਇਹ, ਪਰ ਸੈੱਲਾਂ ਵਰਗੇ ਆ ਇਹ ਨਾ।
ਇਦਾਂ ਦੀ ਹੁੰਦੀ ਹੈ ਇਹ। ਤੇ ਅਸੀਂ ਐਮਰਜੈਂਸੀ ਸ਼ਹਿਰ ਵੱਲ ਆ ਗਏ ਸੀਗੇ ਲੈ ਕੇ ਮਰੀਜ਼ ਨੂੰ। ਆ ਪਾਵਰ ਬਟਨ ਹੈ ਇਹਦਾ ਹਨਾ, ਪਾਵਰ ਬਟਨ ਸੀ ਉਹ ਕਿਹੜਾ, ਉਹ ਬਾਡੀ ਚੋਂ ਖੋਲ੍ਹਿਆ ਉਧਰੋਂ। ਹੁਣ ਚੈੱਕ ਕਰਦੇ ਨੇ ਵੀ ਇਹਨੂੰ ਕੀ ਤਕਲੀਫ ਹੈ। ਕਰੰਟ ਨਾ ਮਾਰ ਜਿਓ। ਅੱਛਾ, ਆਹ ਕੱਢ ਦੇ। ਆਪਾਂ ਸਿੱਖ ਜਾਂਗੇ ਹਨਾ ਇਹ।
ਧੜਕਣ ਤਾਂ ਆ ਗਈ।
ਧੜਕਣ ਆ ਗਈ, ਹਾਂ। ਆਹ ਉਹ ਟੈਲੀਵਿਜ਼ਨ ਨਹੀਂ ਲਾਇਆ ਹੁੰਦਾ ਡਾਕਟਰਾਂ ਨੇ। ਇੱਧਰ ਪੀ ਪਾ ਹੁੰਦੀ ਹੈ ਕਿਉਂਕਿ ਮਾਰਕੀਟ ਦਾ ਕੰਮ ਆ ਨਾ, ਇਹਦਾ ਜਾਰੀ ਰਹੂਗਾ ਘਰ। ਤੇ ਬੰਦੇ ਦੀ ਧੜਕਣਾ ਚੈੱਕ ਕਰੀ ਜਾਂਦੇ ਆ। ਆਹ ਤਾਂ ਖੜੀ ਆ। ਆ ਗਈ, ਆ ਗਈ, ਆ ਗਈ।
ਸ਼ੂਗਰ ਆ ਗਿਆ।
ਆ ਗਈ, ਆ ਗਈ। ਸ਼ੂਗਰ ਆ ਗਿਆ, ਸ਼ੂਗਰ ਲੋ ਹੈ ਇਹਦਾ। ਇਹ ਭਾਈ ਬਾਈ ਨੇ ਨਾ ਇਹ ਬੰਦ ਕਰਤਾ ਇਹਦਾ ਢੱਕਣ ਜਿਹਾ। ਇਹ ਆਂਦਾ ਅੱਗੇ ਟਰਾਂਸਫਰ ਕਰਨੀ ਪਊ, ਕਹਿਣ ਦਾ ਭਾਵ ਹੈ ਸਰਸੇ ਲੈ ਜਾਓ ਕਹਿੰਦਾ।
ਰੈਫਰ।
ਰੈਫਰ, ਇਹ ਡਾਕਟਰਾਂ ਦੇ ਰੈਫਰ ਕਰਦੇ ਇਹਨੂੰ ਗਾਂ ਵਾਲੇ ਦੁਕਾਨਦਾਰਾਂ ਕੋਲੇ। ਤੇ ਆਪਾਂ ਆਏ ਸੀ ਬੱਪਾ ਬਾਈ ਕੋਲੇ ਤੇ ਕਹਿੰਦਾ ਇਹਦੀਆਂ ਲਾਈਟਾਂ ਅੰਦਰੋਂ ਅੱਖਾਂ ਖਰਾਬ ਹੋ ਗਈਆਂ ਇਹਦੀਆਂ ਸੱਚੀ ਮੁੱਚੀ। ਚੱਲ ਮੈਂ ਭਾਈ ਕਰਵਾ ਕੇ ਲਿਆਂਦੀ, ਹੋਰ ਕੀ ਹੈ। ਆਪਰੇਸ਼ਨ ਇੱਕ ਆਪਣਾ ਸੀ, ਇਹਦਾ ਕਰਾਉਣੇ ਧਾਗਾ। ਤੇ ਆਹ ਦੇਖੀ ਦੇਸੀ ਟੀਵੀ ਨਹੀਂ ਹੁੰਦੇ ਸੀ ਕਿਹੜੇ ਹਨਾ, ਆ ਕਿੱਡਾ ਪਿਆ। ਇਹ ਪਹਿਲਾਂ ਬੜੇ ਮਸ਼ਹੂਰ ਹੁੰਦੇ ਸੀ ਇਹ। ਹਾਂਜੀ ਦੋਸਤੋ, ਆਪਾਂ ਬਾਈ ਮਨਸੁਖ ਖਾਤਰ ਨਾ ਇੱਕ ਇਹਨੂੰ ਗਿਫਟ ਦਿੱਤਾ ਹੈਗਾ। ਚੱਲ ਇਹ ਮੈਂ ਕਿਹਾ ਯਾਰ ਬੜਾ ਉਹ ਕਰਦਾ ਰਹਿੰਦਾ ਤੇ ਹੱਥ ਨੇ ਘੰਟਾ ਦੇਖ ਲਿਆ ਕਰੂਗਾ। Vivo Y21 ਨਵਾਂ ਫੋਨ ਦਿੱਤਾ ਇਹਨੂੰ ਗਿਫਟ ਦੇ ਵਿੱਚ। ਖੁਸ਼ ਹੈ? ਠੀਕ ਹੈ। ਤੇ ਆ ਬਾਂਗਾਂ ਤੋਂ ਲਿਆ ਸੀ ਆਪਾਂ ਬੱਪਾ ਮਾਰਕੀਟ, ਇੱਥੇ ਆ ਵੀਰਾਂ ਦੀ ਦੁਕਾਨ ਆ। ਇਹਨਾਂ ਤੋਂ ਆਪਾਂ ਖੈਰ ਦੋ ਤਿੰਨ ਫੋਨ ਲੈ ਗਏ ਸੀ। ਚੰਗੇ ਖੈਰ ਵਧੀਆ ਰੇਟ ਲਾਉਂਦੇ ਆ, ਸੋਹਣਾ ਲਾਉਂਦੇ ਆ ਤੇ ਵਧੀਆ ਗਾਰੰਟੀ ਦਿੰਦੇ ਆ। ਕੋਈ ਇਹੋ ਜਿਹੀ ਗੱਲ ਨਹੀਂ। ਕੋਈ ਹੋਰ ਭਰਾ ਕੋਈ ਦੇਖ ਕੇ ਵੀਡੀਓ ਆਉਂਦਾ ਹੈ ਤਾਂ ਤੁਹਾਨੂੰ ਜ਼ਰੂਰ ਵੀਡੀਓ ਦੇਖ ਕੇ ਲੈਸ ਵੈਸ ਕਰਨਗੇ। ਕਰੋਗੇ? ਠੀਕ ਹੈ ਜੀ।
ਹਮ ਹੀ ਭਰਾ ਲਾ।
ਹਾਂ ਵੀਰੇ, ਸੇਠ ਕਰੋਗੇ ਮਾੜਾ ਮੋਟਾ ਲੈਸ ਵੈਸ? ਠੀਕ ਹੈ ਜੀ।
ਮੂਲੀਆਂ ਦੇਖੀ ਪੱਕ ਪੱਕ ਕੇ ਕਿੱਡੀਆਂ ਕਿੱਡੀਆਂ ਹੋ ਗਈਆਂ ਨਾ। ਦੇਖ, ਮੰਜਿਆਂ ਦੇ ਪਾ ਲੈਣੀਆਂ ਥੱਲੇ ਵੀ ਕਿੱਡੀਆਂ ਕਿੱਡੀਆਂ। ਪੱਟ ਕੇ ਦਿਖਾਵਾਂ? ਜੇ ਪੱਟ ਲਈ ਯਾਰ, ਖੜ ਜਾ ਮੈਂ ਪੱਟਾਂ। ਉਹ ਤੁਹਾਡੀ ਪੱਟੀ ਨਹੀਂ ਜਾਂਦੀ, ਐਡੀ ਆ ਓਏ।
ਦੇਖ ਕਿਵੇਂ ਲੱਗਦੀ ਹੈ ਨਾ। ਟੈਂ ਟੈਂ।
ਤੇ ਕਾਫੀ ਖੜੀਆਂ ਖਰਾ, ਆਹ ਬੱਟ ਜੀ ਤੇ ਰਹਿ ਗਈਆਂ ਖਰਾ। ਤੇ ਲਸਣ ਵੀ ਕੁਛ ਇਸ ਤਰ੍ਹਾਂ ਦੀ ਹੋ ਗਈ। ਤੁਹਾਨੂੰ ਸੌਂਫ ਨਹੀਂ ਦਿਖਾਈ ਕਿੱਦੇ ਦੀ, ਹੈ ਨਾ। ਸੌਂਫ, ਆਹ ਧਨੀਆ, ਧਨੀਆ ਵੀ ਦੇਖ ਐਡਾ ਐਡਾ ਹੋ ਗਿਆ। ਤੇ ਸੌਂਫ ਦੇਖ ਐਡੀ ਐਡੀ ਹੋ ਗਈ। ਇਹ ਹੋ ਗਈ ਹੋਊਗੀ 3-3 ਫੁੱਟ ਦੀ, 4-4 ਦੀ, 4-4 ਫੁੱਟ ਦੀ ਹੋ ਗਈ ਹੋਊਗੀ, ਹਾਂ। ਪਹਿਲਾਂ ਆਪਾਂ ਉਧਰ ਬੱਪਾਂ ਬਾਗੇ ਤੁਹਾਨੂੰ ਦੱਸਿਆ ਸੀ, ਆ ਗੰਢੇ ਲਾਏ ਆ, ਗੰਢੇ ਵੀ ਚੱਲ ਪਏ ਖਰਾ, ਗੰਢੇ ਚੱਲ ਪਏ ਤੇ ਹਰਾ ਵੀ ਹੁਣ ਮੁੱਕਣ ਵੱਲ ਜਾ ਰਿਹਾ ਹੈਗਾ। ਤੇ ਉਹ ਛੋਟੇ ਨੂੰ ਕਿਹੜਾ ਪਛੇਤਾ ਬੀਜਿਆ ਸੀ, ਉਹਨੂੰ ਵਾਢਾ ਲਾਵਾਂਗੇ। ਆਹ ਖੜਾ ਟਾਹਲੀ ਕੋਲੇ, ਇਹਨੂੰ ਬਾਅਦ ਚ ਵਾਢਾ ਲਾਵਾਂਗੇ। ਤੇ ਚੂਹੇ ਹੋਰੀਆਂ ਉੱਥੋਂ ਵੱਟ ਤੋਂ ਆ ਕੇ ਇੱਥੇ ਆ ਗਈਆਂ ਹਰੇ 'ਚ। ਮੂਲੀ ਤਾਂ ਮੈਂ ਨਾਲ ਹੀ ਚੱਕੀ ਫਿਰਦਾ ਆ ਪਈ ਕਿੱਡੀ। ਬਾਈ ਪਤੰਗ ਚੜਾਈ ਜਾਂਦਾ ਉਹ ਕਿ ਸਿੱਟ ਲਿਆ ਥੱਲੇ, ਸਿੱਟ ਲਿਆ ਮਤਲਬ ਥੱਲੇ ਉਹਨੇ। ਤੇ ਉੱਥੋਂ ਆ ਕੇ ਬੱਪਾਂ ਤੋਂ ਤੇ ਉਹ ਐਲਸੀਡੀ ਵਾਲਾ ਕੰਮ ਵੱਧ ਗਿਆ, ਲੋਟ ਨਹੀਂ ਹੋਈ। ਉਹ ਕਹਿੰਦੇ ਸਰਸੇ ਲੈ ਜਾਓ, ਸਰਸੇ ਦਿਖਾ ਕੇ ਲਿਆਵਾਂਗੇ ਉਹਨੂੰ ਯਾਰ। ਹਾਂਜੀ ਦੋਸਤੋ, ਉਹ ਕਣਕਾਂ ਤੋਂ ਬਾਅਦ ਨਾ ਕਣਕਾਂ ਆਈਆਂ ਹੁਣ ਘੈਂਟ ਦੀਂਦੀਆਂ ਇਸ ਵੇਲੇ। ਇਹ ਤੁਹਾਨੂੰ ਦਿਖਾਵਾਂ, ਆਹ ਦੇਖੋ, ਕੁਛ ਇਸ ਤਰ੍ਹਾਂ ਦੀਆਂ ਦੀਂਦੀਆਂ, ਆਹ ਦੇਖ, ਕੁਛ ਇਸ ਤਰ੍ਹਾਂ ਦੀਆਂ ਦੀਂਦੀਆਂ ਹੈਗੀਆਂ। ਤੇ ਉਹ ਬਾਈ ਅਜੇ ਪਤੰਗ ਲਈ ਫਿਰਦਾ ਉੱਥੇ, ਉਡਾ ਲੈਂਦਾ ਘੰਟਾ ਦੋ ਤਿੰਨ ਤਾਂ ਰੀਲਾਂ ਹੀ ਬਦਲਤੀਆਂ ਉਹਨੇ। ਬਸ ਕੁਛ ਬਲੌਗ 'ਚ ਇੰਨਾ ਕੁ ਸੀਗਾ। ਤੇ ਕਿਹੜੇ ਭਰਾਵਾਂ ਨੇ ਪਿਛਲੇ ਬਲੌਗ 'ਚ ਕਮੈਂਟ ਕੀਤੇ ਸੀ, ਉਹ ਕਮੈਂਟਾਂ 'ਚ ਨਾਂ ਪੜ੍ਹਦੇ ਉਹਨਾਂ ਦੇ ਭਰਾਵਾਂ ਦੇ। ਖੜ੍ਹ ਜਾ ਇੱਕ ਮਿੰਟ। ਉਹ ਆਂਦਾ ਭੱਜਿਆ ਇਹ ਪਤੰਗ ਦੀਆਂ, ਮੈਂ ਤਾਂ ਉਡਾਇਆ ਘੱਟ ਹੈ ਤੇ ਪਤੰਗ ਦੀਆਂ ਰੀਲਾਂ ਤੇ ਪਤੰਗ ਦੋ ਦੋ ਪਤੰਗ ਅੱਜ ਬਦਲਦੇ ਨੇ ਤੇ ਰੀਲਾਂ ਹੀ ਇਕੱਠੀਆਂ ਕਰੀਆਂ ਇਹਨੇ ਖਰਾ। ਅੱਜ ਨਹੀਂ ਚੜ੍ਹਿਆ ਹਨਾ ਉਹ ਪਤੰਗ?
ਹਾਂ, ਕਿਸੇ ਦਾ ਵੀ ਨਹੀਂ ਚੜ੍ਹਿਆ।
ਹਵਾ ਤਾਂ ਸਹੀ ਵਗਦੀ ਹੈ, ਹਵਾ ਤਾਂ ਸਹੀ ਵਗਦੀ ਸੀ ਤੇ ਪਰ ਆਹ ਲਈ ਫਿਰਦਾ ਹੱਥ 'ਚ, ਉਹ ਦੂਜਾ ਇੱਕ ਹੋਰ ਲਈ ਫਿਰਦਾ ਸੀ ਮੁੱਲ ਜੇ ਵਾਲੇ, ਆਹ ਵੀ ਮੁੱਲ ਜੇ ਵਾਲਾ। ਕਈ ਤਾਂ ਜਵਾਕ ਜੇ ਬਿਨਾਂ ਪੁੱਛਾਈਆਂ ਤੋਂ ਉਡਾ ਦਿੰਦੇ ਆ। ਚੱਲ ਇੰਨੇ ਨਾਲ ਮਨੋਰੰਜਨ ਜਿਹਾ ਹੋ ਜਾਂਦਾ ਹੈ, ਭੱਜਾ ਦੌੜੀ ਕਰਕੇ ਠੀਕ ਲੱਗਦਾ ਹੈਗਾ। ਹਾਂਜੀ ਦੋਸਤੋ, ਕਿਹੜੇ ਭਰਾਵਾਂ ਨੇ ਪਿਛਲੇ ਬਲੌਗ 'ਚ ਪਤੰਗ ਜਿਹੇ ਵਾਲੇ 'ਚ ਕਮੈਂਟ ਕਰੇ ਸੀ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ।
ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਦਾ ਧੰਨਵਾਦ ਕਰਦੇ ਹਾਂ, ਉਹ ਵੀਰ ਨੇ ਕਮੈਂਟ ਕੀਤਾ, ਸ਼ੁਕਰੀਆ ਕਮੈਂਟ ਕਰਨ ਵਾਸਤੇ। ਸਿਮਰਜੀਤ ਸਿੱਧੂ ਤਾਰੂਆਣਾ, ਉਹ ਵੀਰ ਦਾ ਵੀ ਧੰਨਵਾਦ ਕਰਦੇ ਹਾਂ, ਸਿਮਰਜੀਤ ਦਾ ਕਮੈਂਟ ਕੀਤਾ। ਵਕੀਲ ਸਿੰਘ, ਉਹਨਾਂ ਨੇ ਬੱਚਿਆਂ ਬਾਰੇ ਕੰਗ੍ਰੈਚੁਲੇਸ਼ਨਸ ਲਿਖਿਆ ਹੈਗਾ, ਧੰਨਵਾਦ ਕਰਦੇ ਹਾਂ ਪਤੰਗ ਬਾਰੇ। ਵਕੀਲ ਸਿੰਘ ਦਾ ਧੰਨਵਾਦ ਕਰਦੇ ਆਂਗੇ, ਕਮੈਂਟ ਕੀਤਾ। ਇੱਕ ਵਕੀਲ ਸਿੰਘ ਹੋਰ ਹੈ, ਉਹ ਵੀਰ ਦਾ ਵੀ ਧੰਨਵਾਦ ਕਰਦੇ ਹਾਂ ਕਮੈਂਟ ਕਰਨ ਵਾਸਤੇ। ਤਸਵਿੰਦਰ ਸਿੰਘ ਬੜੈਚ, ਉਹ ਵੀਰ ਦਾ ਧੰਨਵਾਦ ਕਰਦੇ ਹਾਂ ਤਸਵਿੰਦਰ ਸਿੰਘ ਦਾ ਕਿ ਕਮੈਂਟ ਕੀਤਾ, ਸ਼ੁਕਰੀਆ ਤਸਵਿੰਦਰ ਸਿੰਘ ਜੀ। ਉਮੀਦ ਕਰਦਾ ਤੁਸੀਂ ਇਦਾਂ ਹੀ ਪਿਆਰ ਬਣਾਈ ਰੱਖੋਗੇ। ਤਾਂ ਮਿਲਦੇ ਹਾਂ ਉਦੋਂ ਤੱਕ ਅਗਲੇ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।